ਸੇਵਾ ਕਰਦੇ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਵਿੱਚ ਸੇਵਾ ਦੌਰਾਨ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਗੋਲੀ ਚਲਾਉਣ ਵਾਲੇ ਮੁਲਜ਼ਮ ਨਰਾਇਣ ਸਿੰਘ ਚੌੜਾ ਨੂੰ ਅੱਜ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਨਰਾਇਣ ਚੌੜਾ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਈ ਗਈ ਧਾਰਮਿਕ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਬੁੱਧਵਾਰ ਸਵੇਰੇ ਸਾਢੇ ਨੌ ਵਜੇ ਅ, ਕਾਤਲਾਨਾ ਹਮਲੇ 'ਚ ਵਾਲ-ਵਾਲ ਬਚ ਗਏ। ਹਮਲਾ ਉਦੋਂ ਹੋਇਆ ਜਦੋਂ ਸੁਖਬੀਰ ਬਾਦਲ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਵਿਖੇ ਸੇਵਾਦਾਰ ਦੀ ਡਿਊਟੀ ਨਿਭਾ ਰਹੇ ਸੀ, ਤਾਂ ਉਹਨਾਂ ਨੂੰ ਨਰਾਇਣ ਸਿੰਘ ਚੌੜਾ ਨਾਂ ਦੇ ਇੱਕ ਵਿਅਕਤੀ ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਇਸ ਉਪਰੰਤ ਉਸ ਨੂੰ ਸਿਵਲ ਵਰਦੀ ਵਿੱਚ ਖੜ੍ਹੇ ਪੁਲਿਸ ਮੁਲਾਜ਼ਮਾਂ ਨੇ ਤੇਜ਼ੀ ਨਾਲ ਕਾਬੂ ਕਰਕੇ ਸੁਖਬੀਰ ਬਾਦਲ ਤੇ ਕਾਤਲਾਨਾ ਹਮਲੇ ਨੂੰ ਅਸਫਲ ਬਣਾ ਦਿੱਤਾ ਸੀ, ਪਰ ਗੋਲੀ ਚੱਲੀ ਸੀ, ਜੋ ਗੋਲੀ ਦਰਬਾਰ ਸਾਹਿਬ ਦੀ ਦੀਵਾਰ ਤੇ ਜਾ ਲੱਗੀ ਸੀ, ਜਿਸ ਤੋਂ ਬਾਅਦ ਅ, ਪੁਲਿਸ ਵੱਲੋਂ ਨਰਾਇਣ ਚੌੜਾ ਨੂੰ ਅ, ਕਾਬੂ ਕਰ ਲਿਆ ਗਿਆ, ਜਿਸ ਦੇ ਲਈ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਉੱਧਰ ਵਕੀਲਾਂ ਵੱਲੋਂ ਅਦਾਲਤ ਵਿੱਚ ਪੇਸ਼ ਕਰਨ ਦੇ ਟਾਈਮਿੰਗ ਨੂੰ ਲੈ ਕੇ ਮੁੱਦਾ ਉਠਾਇਆ ਗਿਆ, ਕਿਉਂਕਿ ਵਕੀਲਾਂ ਦਾ ਕਹਿਣਾ ਹੈ ਕਿ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਨਾ ਹੁੰਦਾ, ਪਰ ਨਰਾਇਣ ਚੌੜਾ ਨੂੰ ਅ, ਇਹ ਕਾਨੂੰਨ ਨੂੰ ਛਿੱਕੇ ਟੰਗਦਿਆਂ ਅ, ਕਾਫੀ ਅ, ਸਮੇਂ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਗਿਆ।
कहना चाहते हैं, आज नारायण सिंह को पेश किया गया, कितनी देर का रिमांड मांगा था पुलिस ने, कितना?
ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਮਿਲਿਆ।
ਕੀ ਕੀ ਗੱਲਬਾਤ ਹੋਈ ਹੈ ਉੱਥੇ?
ਗੱਲਬਾਤ ਜਿਹੜੀ ਹੈ, ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਹੈ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਬਟ ਉਹਨਾਂ ਨੇ ਜਿਹੜਾ ਵਾ ਸਵੇਰੇ ਨੌਂ ਵੱਜ ਕੇ ਪੱਚੀ ਮਿੰਟ ਦਾ ਅਰੈਸਟ ਕੀਤਾ, ਵਾਇਲੇਸ਼ਨ ਕਰਕੇ ਉਹਨਾਂ ਨੇ ਸ- ਸਵਾ ਚਾਰ ਵਜੇ ਪੇਸ਼ ਕੀਤਾ। ਇਲੀਗਲ ਕਸਟਡੀ ਦੇ ਵਿੱਚ ਰੱਖਿਆ approximately more than eight eight hours.
ਦੱਸਿਆ ਇਸ ਬਾਰੇ ਜੱਜ ਸਾਹਿਬ ਨੂੰ?
ਐਪਲੀਕੇਸ਼ਨ ਰਿਟਨ ਦਿੱਤੀ ਹੈ, ਜੱਜ ਸਾਹਿਬ ਨੇ ਆਰਡਰ ਕੀਤਾ, ਫਿਰ ਪੇਸ਼ ਕੀਤਾ ਗਿਆ।
ਸਰ, ਵੈਪਨ ਕਿਹਦਾ ਜੀ, ਇਹਦੇ ਨਾਲ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਇਹ ਤਾਂ ਪੁਲਿਸ ਦੱਸ ਸਕਦੀ ਹੈ, ਅਸੀਂ ਤੇ ਵਕੀਲ ਹਾਂ, ਅਸੀਂ ਮਤਲਬ ਇਹ ਦੱਸ ਸਕਦੇ ਹਾਂ।
ਉਹਨਾਂ ਵੱਲੋਂ ਵਕੀਲ ਆਪਣਾ ਪੇਸ਼ ਹੋਏ, ਕੋਈ ਐਫ I R number ਉਹਨਾਂ ਦੱਸਿਆ ਹੋਊਗਾ?
ਇੱਕ ਸੌ ਚੌਂਤੀ ਨੰਬਰ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਮਿਲਿਆ।
ਠੀਕ।
ਆਈ ਸਰ, ਅੱਜ ਨਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਜੱਜ ਸਾਹਿਬ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ ਜੀ, ਤਿੰਨ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ ਤਿੰਨ ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
ਕਿਹਾ ਗਿਆ ਕਿ ਚੌਵੀ ਘੰਟੇ ਤੋਂ ਬਾਅਦ ਦਾ ਜਿਹੜਾ ਪੇਸ਼
ਹਾਂਜੀ, ਤਿੰਨ ਦਿਨ ਬਾਅਦ ਪੇਸ਼ ਕੀਤਾ ਜਾਊਗਾ।
ਸਰ, ਹਿੰਦੀ में बोल दीजिए। ਕਿਹਾ ਕਿ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
ਜੀ, ਨਾਰਾਇਣ ਸਿੰਘ ਚੌੜਾ ਜੀ ਕੋ आज
ਇੱਕ ਸੈਕਿੰਡ।
ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ ਹੈ।
ਦੇਖੋ, ਜੋ ਵੀ ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਇਹ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। That's all.
Sir, F I R number ਕੀ ਹੈ ਜੀ?
F I R number.
ਹਾਂਜੀ ਸਰ, ਆਪਣਾ ਨਾਮ ਤੇ ਲੈ
ਮੇਰਾ ਐਡਵੋਕੇਟ ਜਗਦੀਪ ਸਿੰਘ ਰੰਧਾਵਾ।
ਤੇ ਸਰ, ਕਿਹਨਾਂ ਨੂੰ ਕੇਸ ਲੜ ਰਹੇ ਹੋ?
ਮੈਂ ਨਰਾਇਣ ਸਿੰਘ ਵੱਲੋਂ, ਭਾਈ ਨਰਾਇਣ ਸਿੰਘ ਚੌੜਾ ਵੱਲੋਂ ਕੇਸ ਲੜ।
ਕੀ ਅੱਜ ਦਾ ਮਾਮਲਾ ਹੈ? ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਕਿੰਨੇ ਦਿਨ ਦਾ ਪੁਲਿਸ ਵੱਲੋਂ ਮੰਗਿਆ?
ਦੇਖੋ, ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀਗਾ। ਪੁਲਿਸ ਨੇ ਇਹ ਗਰਾਊਂਡ ਦਿੱਤੀਆਂ ਸੀ ਰਿਮਾਂਡ ਦੇ ਵਿੱਚ ਕਿ ਇਹਨਾਂ ਦੀ ਇੰਟੈਂਸ਼ਨ ਕੀ ਆ ਔਰ ਇਹਨਾਂ ਦੇ ਜਿਹੜੇ ਹੈਗੇ ਆ ਮਤਲਬ ਅ, ਸਾਜ਼ਿਸ਼ ਵਿੱਚ ਕੌਣ ਕੌਣ ਸ਼ਾਮਲ ਨੇ, ਇਹਦੇ ਬਾਰੇ ਪਤਾ ਲਗਾਉਣਾ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਸਿਰਫ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈਗਾ। ਹੁਣ ਅੱਠ ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਤੇ ਕਿੰਨੇ ਦਿਨਾਂ ਚ ਪੇਸ਼ ਕਰਨਾ ਹੁੰਦਾ, ਕਿੰਨੇ ਘੰਟੇ ਦੇ ਵਿੱਚ, ਕਿੰਨਾ ਤੇ ਕਿੰਨਾ?
ਇਹ ਵਿਦਇਨ ਚੌਵੀ ਆਵਰ ਪੇਸ਼ ਕਰਨਾ ਹੁੰਦਾ, ਪਰ ਇਹਨਾਂ ਨੇ ਜਿਹੜਾ ਹੈਗਾ ਸਵਾ ਨੌ ਵਜੇ ਦੀ ਅਹ, ਜਿਹੜੀ ਨੀਅਰ ਅਬਾਊਟ ਅਰੈਸਟ ਹੈਗੀ ਆ ਕੱਲ ਦੀ ਚਾਰ ਤਰੀਕ ਦੀ, ਅੱਜ ਇਹ ਸਵਾ ਚਾਰ ਵਜੇ ਪੇਸ਼ ਕਰ ਰਹੇ ਆ। ਔਰ ਇਹਦੀਆਂ ਅਸੀਂ ਜਿਮਨੀ ਜਿਹੜੀਆਂ ਸੀਜ਼ ਕਰਾਤੀਆਂ ਔਰ ਫਰਦਰ ਅਸੀਂ ਇਹਦੇ ਅਗੇਂਸਟ ਜਿਹੜੀ ਇਹ ਕਾਰਵਾਈ ਕਰਾਂਗੇ, ਕੰਪਲੇਂਟ ਫਾਈਲ ਕਰਾਂਗੇ। ਇਸ ਜਿਹੜੀਆਂ ਐਜ਼ ਪਰ ਲਾਅ ਜਿਹੜੇ ਅਗੇਂਸਟ ਹੈਗਾ ਜੀ।
ਪਰ ਕੋਈ ਕਹਿੰਦੇ ਕਿ ਰੇਡ ਵੀ ਕੀਤੀ, ਤੁਹਾਡੇ ਨੂੰ ਦੱਸਿਆ ਜਾ ਰਿਹਾ ਕਿ ਅਰਲੀ ਮਾਰਨਿੰਗ ਕੋਈ ਰੇਡ ਕੀਤੀ ਗਈ ਸੀ।
ਹਾਂਜੀ, ਅਰਲੀ ਮਾਰਨਿੰਗ ਵੀ ਰੇਡ ਕੀਤੀ ਗਈ ਸੀ।
ਕੀ ਕੀ ਬਰਾਮਦ ਕੀਤਾ ਗਿਆ?
ਉਹਨਾਂ ਕੋਲ ਅਹ, ਇਹਨਾਂ ਦੇ ਘਰੋਂ ਜਿਹੜਾ ਵਾ ਅਹ, ਕੁਝ ਜਵੈਲਰੀ, ਸੀਸੀਟੀਵੀ ਕੈਮਰਾਜ਼ ਤੇ ਆਪਣਾ ਕੁਝ ਰਿਟਨ ਲਿਟਰੇਚਰ ਤੇ ਡੀਵੀਆਰਸ ਵਗੈਰਾ, ਪੈਨ ਡਰਾਈਵ ਵਗੈਰਾ, ਉਹ ਸਾਰੀਆਂ ਇਹਨਾਂ ਦੇ ਘਰੋਂ ਜਿਹੜੀਆਂ ਲੈ ਲਈਆਂ ਗਈਆਂ। ਜਿਹੜੀਆਂ ਇਲੀਗਲੀ ਲਈਆਂ, ਉਹਦਾ ਕੋਈ ਰਿਕਾਰਡ ਨਹੀਂ ਹੈਗਾ। ਉਹਦੇ ਵੀ ਅਸੀਂ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਹੈ।
ਨਰਾਇਣ ਸਿੰਘ ਚੌੜੇ ਦੇ ਕਹਿੰਦੇ ਬੇਟੇ ਵੀ ਵਕੀਲ ਹੈ।
ਹਾਂਜੀ ਹਾਂਜੀ ਉਹਨਾਂ ਦੇ ਬੇਟੇ ਜਦੋਂ ਐਡਵੋਕੇਟ ਜਗਜੀਤ ਸਿੰਘ ਬਾਜਵਾ ਤੇ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਜਿਹੜੇ ਉਹ ਦੋਨੇ ਐਡਵੋਕੇਟ ਹੈਗੇ, ਉਹਨਾਂ ਵੱਲੋਂ ਹੀ ਅਸੀਂ ਐਪਲੀਕੇਸ਼ਨ ਮੂਵ ਕੀਤੀ ਹੈ।
ਕੋਈ ਮੰਗ ਰੱਖੀ ਹੈ ਕਿ ਨਰਾਇਣ ਸਿੰਘ ਚੌੜਾ ਦੇ ਵੱਲੋਂ ਕੋਈ ਮੰਗ ਰੱਖੀ ਗਈ ਹੈ?
ਨਰਾਇਣ ਸਿੰਘ ਚੌੜਾ ਵੱਲੋਂ ਤਾਂ ਇਹੀ ਮੰਗ ਕੋਈ ਉਹਨਾਂ ਵੱਲੋਂ ਤਾਂ ਅਜੇ ਕੋਈ ਫਿਲਹਾਲ ਮੰਗ ਨਹੀਂ ਰੱਖੀ ਗਈ। ਉਹਨਾਂ ਦੇ ਬੇਟਿਆਂ ਵੱਲੋਂ ਐਪਲੀਕੇਸ਼ਨ ਆਈ ਆ। ਨਰਾਇਣ ਸਿੰਘ ਚੌੜਾ ਵੱਲੋਂ ਅਜੇ ਕੋਈ ਜਿਹੜੀ ਆ ਕੋਈ ਉਹਨਾਂ ਵੱਲੋਂ ਕੋਈ ਮੰਗ ਨਹੀਂ ਰੱਖੀ ਗਈ ਉਹਨਾਂ ਨੇ।
ਕਹਿੰਦੇ ਕੋਈ ਗੁਰਸਿੱਖ ਹੋਣ ਕਰਕੇ।
ਹਾਂ ਹਾਂ ਉਹ ਜਿਹੜਾ ਇੱਕ ਗੁਰਸਿੱਖ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਅਹ, ਜਿ- ਜਿੱਥੇ ਵੀ ਮੈਨੂੰ ਕਿਤੇ ਮੇਰੇ ਕੰਬਲ ਤੇ ਕਛਹਿਰਾ ਜਿਹੜਾ ਉਹ ਮੈਨੂੰ ਦਿੱਤਾ ਜਾਵੇ। ਹਾਂਜੀ ਹਾਂਜੀ।
ਤੇ ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ?
ਪੁਲਿਸ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਔਰ ਤਿੰਨ ਜਿਹੜਾ ਤਿੰਨ ਦਿਨ ਦਾ ਰਿਮਾਂਡ ਜਿਹੜਾ ਦਿੱਤਾ।
ਤੁਸੀਂ ਉਹਨਾਂ ਦਾ ਵਿਰੋਧ ਕੀਤਾ ਜੀ?
ਹਾਂਜੀ, ਅਸੀਂ ਵਿਰੋਧ ਕੀਤਾ ਜੀ।